ਸਾਹਿਬ, ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਤਰੱਕੀ ਹਾਸਲ ਕਰਕੇ ਡਿਪਟੀ ਡਾਇਰੈਕਟਰ ਬਣ ਗਏ ਹੋ। ਸਿਵਲ ਹਸਪਤਾਲ ਮਲੋਟ ਵਿੱਚ ਤੁਸੀਂ ਸ਼ਾਨਦਾਰ ਸੇਵਾਵਾਂ ਦਿੱਤੀਆਂ ਤੇ ਅੱਜ ਤੁਹਾਨੂੰ ਤਰੱਕੀ ਮਿਲੀ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਮੌਕੇ 'ਤੇ?
ਮੈਂ ਇਕੱਲਾ ਇਸ ਦਾ ਵਧਾਈ ਦਾ ਪਾਤਰ ਨਹੀਂ, ਇਸ 'ਚ ਸਾਰਾ ਮਲੋਟ ਸ਼ਹਿਰ, ਡਾਕਟਰ ਬਲਜੀਤ ਜੀ ਤੇ ਸਾਰੇ ਗਦ- ਸ਼ਹਿਰ ਵਾਸੀ, ਸਾਰੇ ਮੇਰੇ ਪ੍ਰੈਸ ਰਿਪੋਰਟਰ ਸਾਹਿਬਾਨ, ਸਾਰੇ ਹੀ ਵਧਾਈ ਦੇ ਪਾਤਰ ਹਨ। ਇਹਨਾਂ ਨੇ ਮੈਨੂੰ ਇੱਥੇ ਲੈ ਕੇ ਆਏ ਤੇ ਮੈਂ ਇੱਥੇ ਆਪਦੇ ਤਨੋਂ ਮਨੋਂ ਪੂਰੀ ਇੱਥੇ ਹਸਪਤਾਲ ਦੀ ਸੇਵਾ ਕੀਤੀ ਤੇ ਇਸ ਨੂੰ ਅੱਗੇ ਵਧਾਇਆ। ਇੱਥੇ ਇੱਥੇ ਡਾਇਲਿਸਿਸ ਵਿੰਗ ਚਾਲੂ ਕਰਾਇਆ ਤੇ ਅੱਖਾਂ ਦੇ ਆਪਰੇਸ਼ਨ ਸ਼ੁਰੂ ਕਰਾਏ, ਗੋਡਿਆਂ ਦੇ ਆਪਰੇਸ਼ਨ ਸ਼ੁਰੂ ਕਰਾਏ, ਸਾਰੇ ਕਿਤੇ ਨਵੀਆਂ ਮਸ਼ੀਨਾਂ ਆਈਆਂ ਤੇ ਇਸ ਵਕਤ ਪੰਜਾਬ 'ਚ ਇਹ ਨੰਬਰ ਇੱਕ ਤੇ ਹਸਪਤਾਲ ਆ ਗਿਆ ਹੈ। ਤੇ ਮੇਰੇ ਸੇਵਾਵਾਂ ਨੂੰ ਦੇਖਦੇ ਹੋਏ ਸਰਕਾਰ ਨੇ ਮੈਨੂੰ ਬਤੌਰ Deputy Director Punjab Health Corporation Chandigarh ਵਿਖੇ ਲਗਾਇਆ ਹੈ ਤੇ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਹਾਂ।
ਡਾਕਟਰ ਸਾਹਿਬ ਡਾਕਟਰ ਸਾਹਿਬ ਜਦੋਂ ਤੁਸੀਂ ਚਾਰਜ ਸੰਭਾਲਿਆ ਸੀ, ਉਸ ਟਾਈਮ ਸਿਵਲ ਹਸਪਤਾਲ ਮਲੋਟ ਦੇ ਕੀ ਹਾਲਾਤ ਸੀ ਤੇ ਤੁਹਾਡੇ ਆਉਣ ਤੋਂ ਬਾਅਦ ਤੁਹਾਡੇ ਟੈਨਿਓਰ ਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਜਿਹੜੀ ਤੁਸੀਂ ਮੰਨਦੇ ਹੋ ਵੀ ਮੈਂ ਆਪਦੀ ਅਚੀਵਮੈਂਟ ਮੰਨਣਾ, ਤੇ ਜਿਹੜੀ ਕਿਹੜੀ ਕਿਹੜੀ ਚੀਜ਼ਾਂ ਨੇ ਇੱਥੋਂ ਦੇ ਹੈਲਥ ਨੂੰ ਸੁਧਾਰ ਕੀਤਾ?
ਮੈਂ ਹਰ ਵਿੰਗ 'ਚ ਹੀ ਬਹੁਤ ਜ਼ਿਆਦਾ ਸੁਧਾਰ ਕੀਤਾ। ਜਿਹੜੇ ਜਿਵੇਂ ਕਿ ਓਪੀਡੀ ਹੈ, ਉਹ ਤਿੰਨ ਗੁਣਾ ਵੱਧ ਗਈ, ਜਿਹੜੇ ਇੰਡੋਰ ਹੈ, ਦਾਖਲ ਮਰੀਜ਼ ਹੈ, ਉਹ ਵੀ ਤਿੰਨ ਗੁਣਾ ਵੱਧ ਗਏ ਤੇ laboratory test, X-ray, blood bank, ਇਹ ਸਾਰੇ ਕੰਮਾਂ 'ਚ ਹੀ ਬਹੁਤ ਜ਼ਿਆਦਾ ਕੰਮ ਵੱਧ ਗਿਆ। ਤੇ ਇੱਥੇ ਇੱਕ ਜਿਹੜਾ ਹੈ, ਅੱਜ ਤੁਹਾਨੂੰ ਮੈਂ ਪਹਿਲਾਂ ਵੀ ਜਿਵੇਂ ਦੱਸਿਆ ਹੈ ਕਿ ਇੱਥੇ ਬਲੱਡ ਬੈਂਕ ਦਾ ਟੋਟਲ ਇੱਕ ਸਮਾਨ ਨਵਾਂ ਆਇਆ ਹੈ। ਇੱਥੇ ਮੇਰੇ ਟੈਨਿਓਰ 'ਚ ਕਿੱਦਾਂ ਡਾਇਲਿਸਿਸ ਮਸ਼ੀਨ ਆਈ, ਡਾਕਟਰ ਬਲਜੀਤ ਜੀ ਦੇ ਸਹਿਯੋਗ ਨਾਲ ਇੱਥੇ ਜਿਹੜੇ ਮਸ਼ੀਨਾਂ ਆਈਆਂ ਤੇ ਉਹਦੇ ਨਾਲ ਅਸੀਂ ਇੱਥੇ ਡਾਇਲਿਸਿਸ ਵੀ ਸ਼ੁਰੂ ਕਰ ਸ਼ੁਰੂ ਕਰਾਤਾ ਤੇ ਦੂਸਰਾ ਤਾਂ ਅੱਖਾਂ ਦੇ ਆਪਰੇਸ਼ਨ ਸ਼ੁਰੂ ਕਰਾਏ, ਇੱਥੇ ਗੋਡੇ ਦੇ ਆਪਰੇਸ਼ਨ ਨਵੇਂ ਸ਼ੁਰੂ ਹੋਏ ਤੇ ਸਾਰੇ ਹੀ ਵਿੰਗ ਚਲਾਏ। ਤੇ ਇੱਥੇ ਇੱਕ ਜਿਹੜੇ ਅਸੀਂ ਤਿੰਨ ਆਪਰੇਸ਼ਨ ਥੀਏਟਰ ਬਣਾਏ ਹੋਏ ਹੈ, ਇਕੱਲੇ ਜਨਰਲ ਆਪਰੇਸ਼ਨ ਲਈ ਤੇ ਇੱਕ ਆਈ ਆਪਰੇਸ਼ਨ ਦੇ, ਟੋਟਲ ਚਾਰ ਸਾਡੇ ਕੋਲ ਆਪਰੇਸ਼ਨ ਕਰਦੇ ਕਿੱਦਾਂ ਥੀਏਟਰ ਬਣਾਤੇ ਹੈ। ਤੇ ਇਸ ਤਰ੍ਹਾਂ
ਕੀ ਇਹ ਕੋਈ ਇਹੋ ਜਿਹੀ ਹੈਗੀ ਗੱਲ ਵੀ ਜੋ ਲੱਗਦਾ ਹੈ ਵੀ ਯਾਰ ਆਹ ਚੀਜ਼ ਮੇਰੇ ਕੋਲ ਮੈਂ ਚਾਹੁੰਦਾ ਸੀ, ਆਹ ਚੀਜ਼ ਹਸਪਤਾਲ 'ਚ ਰਹਿ ਗਈ, ਕੋਈ ਇਹੋ ਜਿਹੀ ਚੀਜ਼ ਮਨ 'ਚ ਰਹਿ ਗਈ ਹੈ ਇਸ ਹਸਪਤਾਲ ਦੇ ਸੁਧਾਰ ਦੇ ਲਈ?
ਇੱਥੇ ਮੈਂ ਰੱਬ ਨੇ ਮੈਨੂੰ ਬੜਾ ਵਧੀਆ ਮੌਕਾ ਦਿੱਤਾ ਹੈ ਕਿ ਜਿਹੜਾ ਮੈਨੂੰ ਸਰਕਾਰ ਨੇ ਤੇ ਚੰਡੀਗੜ੍ਹ ਭੇਜਿਆ ਹੈ ਤੇ ਮੈਂ ਇਹੀ ਕਹਿੰਦਾ, ਮਤਲਬ ਕਿ ਇਹ ਮੈਂ ਪੂਰਾ ਡਿਸਕਲੋਜ਼ ਨਹੀਂ ਕਰਾਂਗਾ, ਤੇ ਕੁਝ ਪ੍ਰੋਜੈਕਟ ਹੈ ਉਹ ਬਹੁਤ ਛੇਤੀ ਮਤਲਬ ਕਿ ਮਲੋਟ ਨੂੰ ਮਿਲਣਗੇ ਤੇ ਉਹ ਮੈਂ ਉਸ ਵਕਤ ਹੀ ਦੱਸਾਂਗਾ ਜਦੋਂ ਕਿ ਉਹ ਪਾਸ ਤੁਹਾਡੇ ਹੋ ਗਏ।
ਕਿਵੇਂ ਰਿਹਾ ਟੈਨਿਓਰ ਤੁਹਾਡਾ ਐਜ਼ ਏ ਐਸਐਮਓ? ਉਸ ਟੈਨਿਓਰ ਨੂੰ ਜੇ ਸ਼ਬਦਾਂ 'ਚ ਕਹਿਣਾ ਰਵੇ, ਕੰਡਿਆਂ ਵਾਲਾ ਤਾਜ ਸੀ ਕਿ ਫੁੱਲਾਂ ਵਾਲਾ ਤਾਜ ਸੀ?
ਦੇਖੋ, ਮੈਂ ਮਲੋਟ ਦਾ ਰਹਿਣ ਵਾਲਾ ਹੈ ਤੇ ਇਹ ਕੰਡੇ ਵਾਲਾ ਤਾਜ ਹੀ ਮੇਰੇ ਤੇ ਪਹਿਨਾਇਆ ਗਿਆ ਸੀ, ਕਿਉਂਕਿ ਇੱਥੇ ਜਮਾਂ ਇਹ ਇੱਕ ਫੇਲ ਹਸਪਤਾਲ ਸੀ ਤੇ ਅੱਜ ਇਹ ਪੰਜਾਬ ਦਾ ਨੰਬਰ ਇੱਕ ਹਸਪਤਾਲ ਹੈ। ਤੇ ਕੁਝ ਬੰਦੇ ਜਦ ਇਸ ਨੂੰ ਨੈਗੇਟਿਵ ਚ ਲੈਂਦੇ ਆ, ਲੇਕਿਨ ਮੈਂ ਆਪਦੇ ਜਨੇ ਬਹੁਤ ਜ਼ਿਆਦਾ ਇਸ ਚ ਸੁਧਾਰ ਕੀਤਾ ਹੈ ਤੇ ਇਸ ਨੂੰ ਕੋਈ ਚੁਣੌਤੀ ਮੈਂ ਅਸੈਪਟ ਕੀਤਾ ਹੈ ਤੇ ਹੁਣ ਮੈਂ ਨਵੀਂ ਚੁਣੌਤੀ ਨੂੰ ਅਸੈਪਟ ਕਰ ਰਿਹਾ ਕਿ ਜਿਹੜਾ ਮੈਨੂੰ ਉਹਨਾਂ ਨੇ ਡਿਪਟੀ ਡਾਇਰੈਕਟਰ ਚੰਡੀਗੜ੍ਹ ਲਗਾਇਆ ਹੈ।
ਧੰਨਵਾਦ।